ਤੁਹਾਡੇ ਅੰਦਰ ਵੀ ਉਹ ਨਾਮ ਚੱਲਦਾ ਹੈ, ਉਹ ਧੁਨ ਚੱਲਦੀ ਹੈ, ਬਸ ਪਹਿਚਾਣ ਕਰਨ ਦੀ ਲੋੜ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ, ਵਿਚਾਰ ਦੇ ਵਿੱਚ ਆਪਾਂ ਦੇਖਾਂਗੇ ਕਿ ਉਹ ਕਿਹੋ ਜਿਹੀ ਆਵਾਜ਼ ਸਭ ਦੇ ਅੰਦਰ ਪ੍ਰਗਟ ਹੁੰਦੀ ਆ, ਜਿਸ ਨੂੰ ਸੁਣਨ ਦੇ ਨਾਲ ਜੀਵ ਦਾ ਭਲਾ ਹੋ ਜਾਂਦਾ। ਪਰ ਇਹਨੂੰ ਸੁਣਨ ਦਾ ਤਰੀਕਾ, ਜਦ ਤੱਕ ਸਾਨੂੰ ਤਰੀਕਾ ਨਹੀਂ ਪਤਾ, ਆਪਾਂ ਇਹਨੂੰ ਸੁਣ ਨਹੀਂ ਸਕਦੇ। ਸਭ ਤੋਂ ਵੱਡੀ ਗੱਲ, ਇਹਦੇ ਨਾਲ ਸਾਡਾ ਪਿਆਰ ਨਹੀਂ ਪੈਂਦਾ। ਬਸ ਆਪਾਂ ਇਸੇ ਨਾਮ ਦੇ ਵਿੱਚ ਆਪਣਾ ਧਿਆਨ ਜੋੜਨਾ ਆ। ਆ ਪੰਜ ਕੁ ਸਕਿੰਟ ਦਾ ਤੁਸੀਂ ਸਾਊਂਡ ਸੁਣੋ, ਇਹੋ ਜਿਹੀ ਆਵਾਜ਼ ਸਾਡੇ ਅੰਦਰ ਪ੍ਰਗਟ ਹੁੰਦੀ ਆ, ਬੜੀ ਤਿੱਖੀ ਜਿਹੀ ਮਧੁਰ ਜਿਹੀ ਆਵਾਜ਼। ਤੁਸੀਂ ਇਹ ਆਵਾਜ਼ ਸੁਣੀ, ਬਹੁਤ ਹੀ ਮਧੁਰ ਆਵਾਜ਼ ਆ ਇਹ। ਇਹਦੇ ਨਾਲ ਸਾਨੂੰ ਖੁਮਾਰੀ ਚੜ੍ਹਦੀ, ਸੁਣਨ ਦੇ ਨਾਲ ਸਾਡਾ ਮਨ ਟਿਕਿਆ ਰਹਿੰਦਾ ਆ, ਸਾਨੂੰ ਆਪਣੇ ਗੁਰੂ ਤੇ, ਆਪਣੇ ਮਾਲਕ ਤੇ, ਵਾਹਿਗੁਰੂ ਤੇ ਭਰੋਸਾ ਬਣਦਾ ਆ। ਪਰ ਇਹਨੂੰ ਹੁਣ ਸੁਣਨ ਦਾ ਤਰੀਕਾ, ਬਹੁਤੇ ਜੀਵ ਨੇ ਜਿਨ੍ਹਾਂ ਦੇ ਅੰਦਰ ਪ੍ਰਗਟ ਹੈ, ਪਰ ਜਦੋਂ ਉਹ ਸੁਣਦੇ ਨੇ ਸਿਰ ਭਾਰਾ ਹੁੰਦਾ ਹੈ, ਕਈ ਤਰ੍ਹਾਂ ਦੇ ਦ੍ਰਿਸ਼ ਦਿਖਾਈ ਦਿੰਦੇ ਨੇ। ਇਸ ਧੁਨ ਨੂੰ, ਆਵਾਜ਼ ਨੂੰ, ਨਾਮ ਨੂੰ ਸੁਣਨ ਦਾ ਇੱਕੋ ਇੱਕ ਤਰੀਕਾ ਹੈ ਕਿ ਮਨ ਆਪਣੇ ਨੂੰ ਟਿਕਾਉਣਾ। ਜਦ ਤੱਕ ਸਾਡਾ ਮਨ ਟਿਕਿਆ ਨਹੀਂ ਹੈ ਤੇ ਅਸੀਂ ਇਸ ਨਾਮ ਨੂੰ ਸੁਣਦੇ ਹਾਂ, ਤਾਂ ਸਮਝ ਲੈਣਾ ਇੱਕ ਲੱਤ ਸਾਡੀ ਲੋਕ ਤੇ ਦੂਸਰੀ ਪਰਲੋਕ ਦੇ ਵਿੱਚ ਹੈ। ਹੁਣ ਜੇ ਅਸੀਂ ਪਰਲੋਕ ਦੇ ਵਿੱਚ ਜਾਣਾ ਚਾਹੁੰਦੇ ਹਾਂ, ਆਪਣੇ ਮਨ ਨੂੰ ਪਹੁੰਚਾਉਣਾ ਚਾਹੁੰਦੇ ਹਾਂ, ਉੱਧਰਲੀਆਂ ਰੂਹਾਨੀਅਤ ਆਵਾਜ਼ਾਂ ਨੂੰ ਸੁਣਨਾ ਚਾਹੁੰਦੇ ਹਾਂ, ਮਨ ਨੂੰ ਟਿਕਾਉਣਾ ਚਾਹੁੰਦੇ ਹਾਂ, ਤਾਂ ਪਹਿਲਾਂ ਲੋਕ ਦਾ ਖਹਿੜਾ ਛੱਡਣਾ ਪਵੇਗਾ। ਲੋਕ ਦਾ ਖਹਿੜਾ ਕਹਿਣ ਦਾ ਭਾਵ ਕਿ ਜੋ ਮਾਇਆ ਹੈ। ਜਦੋਂ ਆਪਾਂ ਨਾਮ ਜਪਦੇ ਹਾਂ, ਨਾਮ ਜਪਦੇ ਜਪਦੇ ਸਰੀਰ ਸਾਡਾ ਊਰਜਾਵਾਨ ਹੋ ਜਾਂਦਾ, ਮਨ ਨੌ ਦੁਆਰਿਆਂ ਦੇ ਵਿੱਚੋਂ ਨਿਕਲਦਾ ਹੈ ਤੇ ਸਟੇਬਲ ਹੋ ਕੇ ਥਿਰ ਘਰ ਦੇ ਵਿੱਚ ਬੈਠਦਾ। ਉੱਥੇ ਹੀ ਜਾ ਕੇ ਆਪਾਂ ਇਹ ਆਵਾਜ਼ ਨੂੰ ਟਿਕ ਕੇ, ਜਿਵੇਂ ਟਿਕੀ ਹੋਈ ਕੋਈ ਚੀਜ਼ ਹੁੰਦੀ ਹੈ, ਥਿਰ ਹੁੰਦੀ ਹੈ ਨਾ, ਬਸ ਉੱਥੇ ਜਾ ਕੇ ਇਸ ਆਵਾਜ਼ ਨੂੰ ਜਦੋਂ ਹੀ ਆਪਾਂ ਸੁਣਾਂਗੇ, ਉਹ ਆਨੰਦ, ਉਹ ਸ਼ਾਂਤੀ, ਇੰਝ ਲੱਗੇਗਾ ਕਿ ਮੈਨੂੰ ਦੁਨੀਆ ਦੀਆਂ ਸਾਰੀਆਂ ਹੀ ਦੌਲਤਾਂ, ਖਜ਼ਾਨੇ ਸਭ ਕੁਝ ਮਿਲ ਗਿਆ। ਇਹੀ ਤੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਆਵਾਜ਼ ਹੈ।